ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਸੱਕਾਂ ਵਾਲੀ ਪਿੰਡ ਦੇ ਵਿੱਚੋਂ ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਹਾਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਇਸ ਘਰ ਦੇ ਵਿੱਚੋਂ ਦੋਸਤੋ ਕੁਝ ਦਿਨ ਪਹਿਲਾਂ ਦੋਸਤੋ ਤੁਹਾਨੂੰ ਇੱਕ ਸ਼ਾਰਟ ਵੀਡੀਓ ਵਿਖਾਈ ਸੀ, ਜਿਹਦੇ ਵਿੱਚ ਤਿੰਨ ਨਗ ਵਿਖਾਏ ਸੀ ਸਾਹੀਵਾਲ ਦੇ ਵਿੱਚ। ਅੱਜ ਦੀ ਵੀਡੀਓ ਪ੍ਰੋਪਰ ਜਾਣਕਾਰੀ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ। ਦੋ ਵੱਛੀਆਂ ਸੀ ਦੋਸਤੋ ਇਸੇ ਗਾਂ ਦੀਆਂ, ਉਹ ਸੇਲ ਹੋ ਗਈਆਂ। ਪ੍ਰੋਪਰ ਰਿਕਾਰਡ ਸਾਰਾ ਜਾਣ ਲਾਂਗੇ ਬਾਈ ਤੋਂ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਬਾਈਆਂ ਦਾ ਹੁਣ ਆਪਾਂ ਮੱਝਾਂ ਹੀ ਰੱਖਣੀਆਂ ਨੀਲੀ ਰਾਵੀ। ਇੱਕ ਆਹ ਸੂਈ ਸਵਾਈ ਆ ਦੋਸਤੋ ਤੇ ਇੱਕ ਪਰਲੇ ਪਾਸੇ ਖੜੀ ਆ, ਤਾਜੀ ਸੂਈ ਆ। ਆਹ ਬੱਚੇ ਆ ਉਹਨਾਂ ਦੇ। ਆਓ ਬਾਈ ਜੀ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸੁਖਰਾਜ ਚੈਨਲ ਦੇ ਸਾਰੇ ਦੇਖਣ ਵਾਲੇ ਦਰਸ਼ਕਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹੋਰ ਠੀਕ ਠਾਕ ਬਾਈ?
ਤੁਹਾਡਾ ਗ੍ਰਹਿ ਵਿਖੇ ਆਏ ਤਾਂ ਉਹ ਧੰਨਵਾਦ ਕਰਦੇ ਬਾਈ।
ਤੁਹਾਡਾ ਵੀ ਬਹੁਤ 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 ਧੰਨਵਾਦ ਬਾਈ। ਅੱਜ ਆਪਾਂ ਸਾਹੀਵਾਲ ਸੇਲ ਕਰਨੀ ਇਕੱਲੀ?
ਹਾਂ, ਆਪਾਂ ਕੱਲੀ ਸਾਹੀਵਾਲ ਸੇਲ ਕਰਨੀ ਹੈ ਜੀ।
ਠੀਕ ਆ।
ਹਾਂਜੀ।
ਤੇ ਦੋ ਵੱਛੀਆਂ ਸੀ ਜਿਹੜੀਆਂ ਮਗਰਲੇ ਸੂਏ ਦੀਆਂ ਬਈ ਇਹਦੀਆਂ, ਉਹ ਵੇਚ ਗਈਆਂ।
ਹਾਂ, ਉਹ ਵੇਖ ਗਈਆਂ ਜੀ। ਹਾਂਜੀ।
ਠੀਕ ਆ, ਲੈ ਗਏ ਬੰਦੇ ਉਹ ਸ਼ਾਰਟ ਤੇ ਹੀ ਆ ਵੇਖ ਕੇ ਬਈ?
ਹਾਂ, ਸ਼ਾਰਟ ਵੇਖ ਕੇ ਲੈ ਗਏ ਸੀ ਉਸ ਦਿਨ ਹੀ।
ਠੀਕ ਆ, ਇਹ ਆਪਾਂ ਉਹਦੇ ਵਿਚਾਰ ਬਣਾਈ ਸੀ ਵੀ ਜੋ ਤਿਆਰ ਹੋ ਗਈ ਉਹ ਦੋ ਪਾਵਾਂਗੇ।
ਹਾਂਜੀ ਹਾਂਜੀ।
ਠੀਕ ਆ ਬਈ, ਦਿਨ ਹਜੇ ਵੀ ਲੈ ਜੂ ਭਵਨ?
ਦਿਨ ਬਈ ਹਲੇ ਵੀ ਤੁਸੀਂ ਅੱਜ ਗੇੜਾ ਲੱਗਿਆ ਕਰਕੇ ਮੈਂ ਕਿਹਾ ਚੱਲ ਅੱਜ ਬਣਾ ਲਾ, ਕੋਈ ਚੱਕਰ ਨਹੀਂ।
ਠੀਕ ਠੀਕ
ਹਲੇ ਲੈ ਜੂਗੀ 3-4 ਦਿਨ ਮੌਜ ਨਾਲ ਖੁੱਲੇ ਲੈ ਜੂਗੀ, ਹਲੇ ਕੋਈ ਹੈ ਨਹੀਂ ਉਹ ਚੀਜ਼ ਦਾ।
ਠੀਕ ਆ, ਠੀਕ ਆ। ਤੇ ਹੁਣ ਸੂਆ ਤੀਜਾ ਹੀ ਸੂਣਾ ਹਨਾ ਬਈ?
ਸੂਆ ਰੀਲਾ ਤੀਜਾ ਸੂਣਾ ਜੀ।
ਠੀਕ ਆ। ਤੇ ਸੀਮਨ ਕਿਹੜਾ ਲਵਾਤਾ ਬਈ ਐਤਕੀ ਇਹਦੇ?
ਸੀਮਨ ਸਰਕਾਰੀ ਲੱਗਿਆ ਹੋਇਆ ਜੀ।
ਸਰਕਾਰੀ ਸੀਮਨ ਤੋਂ ਐਤਕੀ ਗੱਭਣ।
ਹਾਂਜੀ ਹਾਂਜੀ।
ਠੀਕ ਆ, ਬੁੱਲ ਦਾ ਨਹੀਂ ਪਤਾ ਵੀ ਕਿਹੜੇ ਬੁੱਲ ਦਾ?
ਨਹੀਂ, ਬੁੱਲ ਨਹੀਂ ਪੰਜਾਬ, ਆਪਣੇ ਸਰਕਾਰੀ ਹਸਪਤਾਲ 'ਚ ਲੱਗਿਆ ਜੀ।
ਠੀਕ ਆ, ਸਰਕਾਰੀ ਹਸਪਤਾਲ ਚੋਂ ਹੀ ਲੱਗਿਆ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਦੁੱਧ ਪਾ ਦਿੰਦੀ ਬਈ ਭਾਉਣਾ ਇਹ?
ਦੁੱਧ ਪਿਛਲੇ ਸੂਏ 18 ਕਿਲੋ ਦਿੱਤਾ ਜੀ ਆਪਣੇ ਨੈਟ। ਸਹੀ, ਕੋਈ ਘੱਟ ਨਹੀਂ, ਕੋਈ ਵੱਧ ਨਹੀਂ।
18 ਕਿਲੋ। ਠੀਕ ਆ,
ਲੰਮਾ ਸਮਾਂ ਮਿਲਦੀ ਹੈ, ਠੰਡੀ ਸੀਲ ਹੈ ਜੀ।
ਠੀਕ ਆ,
ਹਾਂਜੀ, ਕੋਈ ਉਹੋ ਜਿਹੀ ਗੱਲ ਨਹੀਂ ਕੋਈ ਕਰਨ ਵਾਲੀ ਉਸ ਚੀਜ਼ ਦੀ।
ਠੀਕ ਆ, ਠੀਕ ਆ। ਤੇ ਜੇ ਐਤਕੀ ਆਪਣੇ ਕੋਲੇ ਸੂੰਦੀ ਹੈ ਤਾਂ ਕਿੰਨਾ ਚਵਾ ਦਿਆਂਗੇ ਬਈ ਆਪਾਂ?
ਦੁੱਧ 18 ਪਲੱਸ ਹੀ ਚਵਾਵਾਂਗੇ ਜੀ।
18 ਪਲੱਸ ਚਵਾ ਦਾਂਗੇ।
ਹਾਂਜੀ ਹਾਂਜੀ, ਮੌਜ ਨਾਲ।
ਠੀਕ ਆ, ਦਿਨ 4-5 ਲੈ ਜੂ ਹਨਾ ਬਈ?
ਮੌਜ ਨਹੀਂ ਲਈ 4-5 ਦਿਨ ਦੀ।
ਠੀਕ ਆ। ਲਓ ਵੀ, ਸੋਹਣਾ ਕੱਦ ਕਾਠ ਆ। ਬਾਕੀ ਦੋਸਤੋ ਕਰਮਾਂ ਵਾਲੀ ਸੋਹਣੀ ਆ, ਹਵਾਨੇ ਪੱਖ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ, ਬਾਕੀ ਫੇਸ ਚੈੱਕ ਕਰ ਸਕਦੇ ਆ। ਕਰਮਾਂ ਵਾਲੀ ਸੀਲ ਸਾਊ ਆ, ਕੋਈ ਅਚਾ ਨਹੀਂ ਮੰਨਦੀ ਦੋਸਤੋ। ਜਿਹੜੇ ਵੀਰ ਨੇ ਨਾ ਘਰੇ ਦੁੱਧ ਪੀਣ ਨੂੰ ਲੈਣੀ ਆ, ਸਾਹੀਵਾਲ ਦਾ ਦੁੱਧ ਪੀਣਾ ਕਈ ਵੀਰ ਪਸੰਦ ਕਰਦੇ ਆ। ਸੋਹਣਾ ਥਣ ਹਵਾਨਾ ਦੋਸਤੋ, ਨਾੜਾਂ ਨੂੜਾ ਚੈੱਕ ਕਰ ਸਕਦੇ ਆ ਤੇ ਮਿਲਕ ਵੇਨ ਚੈੱਕ ਕਰ ਸਕਦੇ ਆ। ਅਨੁਮਾਨ ਆ ਵੀ ਬਾਈਆਂ ਦਾ 4 ਤੋਂ 5 ਦਿਨ ਜਾਣੇ ਆ, ਤੇ ਮੇਰੇ ਹਿਸਾਬ ਨਾਲ ਤਾਂ ਜਿਹੜੇ ਹਿਸਾਬ ਨਾਲ ਹਵਾਨਾ ਢਿੱਲਾ ਪਿਆ ਵੀ ਹੋ ਸਕਦਾ ਹਫਤਾ ਹੀ ਲੈ ਜੇ। ਦੇਖ ਸਕਦੇ ਆ ਮਗਰਲੇ ਪਾਸੋਂ ਹਜੇ ਹਵਾਨਾ ਢਿੱਲਾ ਪਿਆ। ਬਾਕੀ ਸਰਕਾਰੀ ਸੀਮਨ ਤੋਂ ਐਤਕੀ ਬਾਈਆਂ ਦਾ ਗੱਭਣ, ਨਾੜਾਂ ਵੇਖ ਸਕਦੇ ਆ ਹਵਾਨੇ ਤੇ ਬਹੁਤ ਸੋਹਣੀਆਂ ਠਾਈਆਂ ਹੋਈਆਂ ਤੇ ਤੋਰ ਕੇ ਤੁਹਾਨੂੰ ਵਿਖਾ ਦੇਣੀ ਆ। ਤੁਰੀ ਜਾਂਦੀ ਤੋਂ ਤੁਸੀਂ ਆਪਦੀ ਹਵਾਨੇ ਦੀ ਜੱਜਮੈਂਟ ਲਾ ਲੈਣੀ ਆ। ਲੈ ਵੀ ਭਵਨ ਖੋਲ ਕੇ ਨਾ ਇਹਦਾ ਗੇੜਾ ਕਢਵਾ ਦਈਏ ਇੱਕ ਵਾਰੀ। ਸੋਹਣੀ ਵਹਿੜ ਆ ਦੋਸਤੋ, ਕੁਛ ਦਿਨ ਸੂਣ ਚ ਬਾਕੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਕਰਮਾਂ ਵਾਲੀ ਸੋਹਣੀ ਆ, ਬੜੀ ਮਰਿਆਦਾ ਨਾਲ ਤੁਰਦੀ ਹੈ ਦੋਸਤੋ, ਕੋਈ ਕਾਹਲ ਨਹੀਂ ਕਰਦੀ। ਨਹੀਂ ਤਾਂ ਸਾਹੀਵਾਲ ਦੋਸਤੋ ਜੇ ਗੱਲ ਕਰੀਏ ਨਾ, ਐ ਭੱਜੀਆਂ ਫਿਰਦੀਆਂ ਹੁੰਦੀਆਂ।
ਦੇਖ ਸਕਦੇ ਕਰਮਾਂ ਵਾਲੀ ਸੀਲ ਸਾਊ ਆ। ਤੇ ਇੱਕ ਨਾ ਉਰਲੇ ਪਾਸੇ ਅਗਲੀ ਲੱਤ ਦੇ ਉੱਤੇ ਵੈਸੇ ਹੀ ਮਾਸ ਜਿਹਾ ਵਧਿਆ ਹੋਇਆ, ਬਾਈ ਤੋਂ ਆਪਾਂ ਪੁੱਛ ਲੈਂਦੇ ਆ ਵੀ ਕੀ ਇਹਦੀ ਜਾਣਕਾਰੀ ਹੈ, ਕੀ ਹੋਇਆ ਵਿਆ। ਬਾਕੀ ਆਪਾਂ ਇਸ ਗਾਂ ਦੀ ਨਾ ਮਗਰਲੇ ਸੂਏ ਵੀ ਵੀਡੀਓ ਕਵਰ ਕੀਤੀ ਸੀ। ਮਗਰਲੇ ਸੂਏ ਬਾਈ ਨੇ ਕਿਹਾ ਵੀ ਵੱਛੀ ਦੇਤੀ, ਸੂ ਪਈ ਸੀ। ਜਿਵੇਂ ਅੱਜ ਵੀਡੀਓ ਬਣਾਈ, ਅਗਲੇ ਦਿਨ ਸੂ ਪਈ ਤੇ ਬਾਈ ਨੇ ਵੱਛੀ ਦੇਤੀ, ਫਿਰ ਆਪਾਂ ਕੈਂਸਲ ਕਰਤੀ ਸੀ। ਇਹੀ ਹੋਈ ਹੈ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਪੈਸੇ ਪੂਸੇ ਤਾਂ ਬਈ ਚੰਗੇ ਲੱਗਦੇ ਰਹੇ ਸੀ ਪਿਛਲੀ।
ਹਾਂ ਬਈ, ਪੂਰੇ ਫੁੱਲ ਪੈਸੇ ਲੱਗਦੇ ਰਹੇ ਆਪਾਂ ਨੂੰ, ਡਿਮਾਂਡ ਦੇ ਨਹੀਂ ਪੈਸੇ ਲੱਗਦੇ, ਪਰ ਆਪਾਂ ਮੁੜ ਕੇ ਵੱਛੀ ਦੇਣ ਕਰਕੇ ਚੰਗੇ ਰਿਕਾਰਡ ਦੀ ਸੀ ਉਦੋਂ ਰੱਖ ਲਈ, ਉਦੋਂ ਆਪਣੇ ਕੋਲ ਸਾਰੀਆਂ ਗਾਈਆਂ ਸੀ।
ਠੀਕ ਆ, ਠੀਕ ਆ, ਠੀਕ ਆ,
ਹੁਣ ਗਾਈਆਂ ਮੁੜ ਕੇ ਸੇਲ ਕਰਤੀਆਂ, ਮਹੀਆਂ ਆ ਗਈਆਂ, ਤਾਂ ਕਰਕੇ ਇਹਨੂੰ ਸੇਲ ਕਰਨੀ ਆਪਾਂ ਸੇਲ ਕਾਹਦੀ ਕਰਨੀ ਸੀ ਇਹ।
ਠੀਕ ਆ।
ਹਾਂਜੀ
ਤੇ ਇਹ ਬਈ ਨਾ ਤਾਂ ਉਦੋਂ ਵਧੀ ਆ ਹਨਾ, ਨਾ ਘਟੀ ਆ।
ਬਾਈ ਜੀ, ਇਹ 'ਚ ਕੋਈ ਕੁਛ ਨਹੀਂ, ਕੋਈ ਕਈ ਵਾਰ ਬੰਦੇ ਨੂੰ ਐ ਹੁੰਦਾ ਮਨ 'ਚ ਰੇਸ਼ਾ ਜਾਂ ਕੁਛ ਵੀ ਆ, ਕੋਈ ਹੱਥ ਨਾਲ ਕੋਈ ਇਹੋ ਚੀਜ਼ ਪੋਲੀ ਪਈ ਆ ਕੋਈ ਮਾਈ, ਅਸੀਂ ਚੈੱਕ ਵੀ ਕਰਾਈ ਸੀ, ਉਹ 'ਚ ਕੋਈ ਨਹੀਂ, ਜਿਵੇਂ ਮਾਸ ਆ, ਸੂਣ ਵੇਲੇ ਥੋੜਾ ਜਿਹਾ ਜ਼ਿਆਦਾ ਹੋ ਜਾਂਦਾ, ਜਦੋਂ ਸੂ ਪੈਂਦੀ ਦੁੱਧ ਤੇ ਆ ਜਾਂਦੀ ਆ, ਉਦੋਂ ਜਮਾਂ ਘਟ ਜਾਂਦਾ, ਇਹ ਨਿੱਕੀ ਜਿਹੀ ਰਹਿ ਜਾਂਦੀ ਆ।
ਹਾਂ ਹਾਂ, ਅੱਛਾ ਅੱਛਾ, ਠੀਕ ਠੀਕ ਆ, ਠੀਕ ਹੈ, ਜਿਵੇਂ
ਪਿਛਲੇ ਸੂਏ ਵੀ ਉਵੇਂ, ਉਹਦੀ ਤੁਸੀਂ ਬੈਕ ਵੀਡੀਓ ਚੈੱਕ ਕਰ ਸਕਦਾ ਬੰਦਾ, ਓਨੀ ਉਹ ਤੋਂ ਵਧੀ ਘਟੀ ਨਹੀਂ ਕੋਈ ਵੀ ਉਹ।
ਠੀਕ ਹੈ, ਠੀਕ ਠੀਕ ਆ।
ਵੀ ਸੂਣ ਤੋਂ ਬਾਅਦ ਨਿੱਕੀ ਰਹਿ ਜਾਂਦੀ ਜਮਾਂ। ਹਾਂਜੀ।
ਲਓ ਵੀ ਐ ਹੋ ਜਾਂਦੀ ਬਾਈਆਂ ਦਾ, ਜਿਵੇਂ ਹਵਾਨੇ ਨੂੰ ਭਾਲਜੀ ਹੋ ਜਾਂਦੀ ਨਾ, ਇਸੇ ਤਰ੍ਹਾਂ ਇੱਥੇ ਭਾਲਜੀ ਹੋ ਜਾਂਦੀ ਜੋ ਗੱਭਣ ਹੁੰਦੀ ਆ। ਇਹ ਸੂ ਪੈਂਦੀ ਉਦੋਂ ਨਾਰਮਲ ਗੰਢ ਜੀ ਰਹਿ ਜਾਂਦੀ ਆ। ਕੋਈ ਗੰਢ ਨਹੀਂ ਗਈ ਦੋਸਤੋ, ਨਾ ਕੋਈ ਦਰਦ ਮੰਨਦੀ, ਨਾ ਕੋਈ ਬਹਿਣ ਉੱਠਣ ਚ। ਤੋਰ ਕੇ ਤੁਹਾਨੂੰ ਵਿਖਾਤੀ ਆ।
ਹਾਂ, ਠੰਡੀ ਗਾਲਾ ਕੱਟਿਆ, ਕੋਈ ਏਡੀ ਗੱਲ ਨਹੀਂ, ਬੇਮਾਨ ਹੈ।
ਠੀਕ ਆ। ਤੇ ਬਾਈ ਭਵਨ, ਇਹਦੇ ਰੇਟ ਦੀ ਗੱਲ ਕਰ ਲਈਏ ਤਾਂ ਫਿਰ ਲੈਣ ਦੇਣ ਜਾਂ ਦੱਸ ਦੀ।
ਰੇਟ ਦਾ ਲੈਣ ਦੇਣ ਵੀ 70,000 ਰੁਪਏ ਡਿਮਾਂਡ ਕਰਦੇ ਆਪਾਂ।
ਠੀਕ ਆ, 70,000।
ਹਾਂਜੀ ਹਾਂਜੀ।
ਕੋਈ ਥੋੜਾ ਬਹੁਤਾ ਤਾਂ ਮਾਣ ਤਾਣ ਕਰ ਦੇਗਾ।
ਹਾਂ, ਥੋੜਾ ਬਹੁਤਾ ਮਾਣ ਤੈਨੂੰ ਜ਼ਿਆਦਾ ਨਹੀਂ ਹੋਣਾ ਬਾਈ, ਪਰ ਜਾਇਜ਼ ਰੇਟ ਕੀਤਾ ਦੁੱਧ ਦੀ ਕਪੈਸਿਟੀ ਨੂੰ ਦੇਖ ਕੇ।
ਠੀਕ ਆ, ਠੀਕ ਆ। ਲਓ ਵੀ ਦੁੱਧ ਬਾਈਆਂ ਦਾ ਚੰਗਾ, ਕਿਉਂਕਿ 18 ਪਲੱਸ ਬਹੁਤ ਵਿਰਲੀਆਂ ਸਾਹਿਵਾਲ ਕਰਦੀਆਂ, ਕਿਉਂਕਿ ਕੱਦ ਕਾਠ ਨੂੰ ਗੱਲ ਕਰੀਏ ਸੋਹਣਾ ਕੱਦ ਕਾਠ ਆ। ਬਾਕੀ ਦੋਸਤੋ ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਆ, ਪਿੰਡ ਸੱਕਾਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਬਾਈ ਆਹ ਨੀਲੀ ਰਾਵੀ ਆਪਾਂ ਲੈ ਕੇ ਆਂਦੀ ਆ।
ਹਾਂਜੀ ਹਾਂਜੀ।
ਠੀਕ ਆ। ਹੁਣ ਇਹ ਸੂਈ ਵੀ ਆ ਹਨਾ?
ਹਾਂ, ਇਹ ਸੂਪ ਹੀ ਜੀ।
ਠੀਕ ਆ। ਤੇ ਕੀ ਰਿਕਾਰਡ ਵਾਲੀ ਹੈ ਬਈ ਇਹ?
ਇਹ ਵੀ ਪਹਿਲੇ ਸੂਏ ਦਿੱਤਾ 13-14 ਕਿਲੋ ਦੁੱਧ ਉਹਨਾਂ ਨੇ ਉਹਨਾਂ ਕੋਲੇ ਜੀ।
ਠੀਕ ਆ, ਹੁਣ ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਆਪਣੇ ਕੋਲ ਥੋੜੀ ਆ ਕੇ ਉਧਰ ਕੇ ਸੂ ਪਈ ਇਹ।
ਠੀਕ ਆ।
ਹਾਂ, ਇਹ ਕੱਲ ਰਾਤ ਸੂਈ ਹੈ ਜੀ।
ਕਿੱਦੇ ਸੂਈ ਪਈ ਬਈ? ਠੀਕ ਆ। ਕਿਹੜੇ ਬੁੱਲ ਦੀ ਧੀ ਆ ਬਈ ਇਹ?
ਇਹ ਅਰਬਖਸ਼ ਦੀ ਦੱਸੀ ਆਪਣੇ ਨੂੰ, ਅਰਬਖਸ਼ ਦੀ।
ਅਲਬਖਸ਼ ਦੀ।
ਹਾਂਜੀ।
ਠੀਕ ਆ। ਲਓ ਵੀ ਸ਼ੌਂਕ ਬਾਈ ਨੂੰ ਬਹੁਤ ਜ਼ਿਆਦਾ ਆ, ਚੰਗੇ ਜਾਨਵਰ ਹੀ ਹੁੰਦੇ ਆ। ਅੱਗੇ ਬਾਈ ਕੋਲੇ ਨਾ ਵੱਛੀਆਂ ਵੁੱਛੀਆਂ ਬਹੁਤ ਹੁੰਦੀਆਂ, ਕਿਉਂਕਿ ਆਪਣੇ ਨਾਲ ਬਾਈ ਦਾ ਮੋਹ ਪ੍ਰੇਮ ਆ, ਇਸ ਘਰ ਦੇ ਵਿੱਚ ਆਪਾਂ ਆਉਂਦੇ ਜਾਂਦੇ ਰਹੀਦਾ।
ਕੱਟੀਆਂ ਆਪਣੀਆਂ ਬਾਹਰ ਖੜੀਆਂ ਜੀ ਵਾੜੇ 'ਚ, ਨੀਲੀ ਰਾਵੀ ਦੀਆਂ ਕੱਟੀਆਂ ਰੱਖੀਆਂ ਵੀਆਂ, ਉਹ ਬਾਹਰ ਵਾੜੇ 'ਚ ਆਪਣੀਆਂ ਛੱਡੀਆਂ ਖੁੱਲੀਆਂ।
ਠੀਕ ਹੈ, ਕੱਟੀਆਂ ਬਾਹਰ ਹੀ ਖੜੇ। ਠੀਕ ਠੀਕ ਆ। ਲਓ ਵੀ ਕੁਛ ਬਾਈ ਦੇ ਜਾਨਵਰ ਨਾ ਬਾਹਰ ਖੜੇ ਆ। ਜਿਹੜੇ ਵੀਰ ਦੇ ਇਹ ਵਹਿੜ ਪਸੰਦ ਹੋਵੇ ਸਾਹਿਵਾਲ, ਤਾਂ ਨੰਬਰ ਸਕਰੀਨ ਤੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।